ਹੈਲੋ ਸਾਥੀਓ, welcome to my new channel ETT New Update with Goldy ਤੇ। ਸੋ ਸਾਥੀਓ, ETT New Update with Goldy ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦੀ ਜਿਹੜੀ ਜਾਣਕਾਰੀ ਥੰਬਨੇਲ ਦੇ ਉੱਪਰ ਤੁਹਾਨੂੰ ਦੱਸ ਦਿੱਤੀ, ਮਤਲਬ ਸਮਝਾ ਦਿੱਤੀ ਗਈ ਹੈ, ਸਮਝ ਗਏ ਹੋਵੋਗੇ ਤੁਸੀਂ ਕਿਸ ਨੂੰ ਲੈ ਕੇ ਹੈ। ਤੇ ਗੱਲ ਕਰਾਂਗੇ ਥੋੜ੍ਹਾ ਜਿਹਾ ਡੀਪਲੀ, ਥੋੜ੍ਹੀ ਜਿਹੀ ਵੀਡੀਓ ਵੀ ਜਾ ਸਕਦੀ ਹੈ 5-7 ਮਿੰਟ ਦੀ, ਤੇ ਆਸ ਕਰਾਂਗੇ ਕਿ ਤੁਸੀਂ ਜਿਹੜੀ ਵੀਡੀਓ ਹੈ ਉਹ ਪੂਰੀ ਦੇਖਿਆ ਜੇ, ਕਿਉਂਕਿ ਵੀਡੀਓ ਦੇਖੋ ਜਦੋਂ ਤੁਸੀਂ ਪੂਰੀ ਨਹੀਂ ਦੇਖਦੇ ਉਦੋਂ ਤੱਕ ਕੀ ਹੁੰਦਾ ਹੈ ਕਿ ਤੁਹਾਨੂੰ ਗੱਲਾਂ ਕੁਝ ਸਮਝ ਨਹੀਂ ਆਉਂਦੀਆਂ, ਫਿਰ ਦਿੱਕਤ ਆ ਜਾਂਦੀ ਹੈ। ਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਕੇ ਉਸ ਦਾ ਨਿਚੋੜ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ ਜਾ ਸਕੇ, ਜੋ ਵੀ ਸੱਚ ਹੈ ਭਰਤੀ ਨੂੰ ਲੈ ਕੇ ਉਹ ਤੁਹਾਨੂੰ ਦੱਸਿਆ ਜਾ ਸਕੇ। ਤਾਂ ਸਾਥੀਓ, ਕੋਰਟ ਕੇਸਾਂ ਦੇ ਨਿਬੇੜੇ ਕੀ ਪਾਰ ਕਰਨਗੇ ਭਰਤੀ ਦੇ ਬੇੜੇ? ਸਾਥੀਓ, ਮੇਰੇ ਵੱਲੋਂ ਇਹ ਕੋਟ ਲਿਖਿਆ ਗਿਆ ਇਹਦੇ ਵਿੱਚ, ਕੀ ਪਾਰ ਕਰਨਗੇ ਭਰਤੀ ਦੇ ਬੇੜੇ? ਦੇਖੋ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਪਹਿਲਾਂ ਵੀ ਜਿਹੜਾ ਕੀ ਹੈ ਕੋਰਟਾਂ ਦੇ ਥਰੂ ਹੀ ਜਿਹੜਾ ਤੁਸੀਂ ਦੇਖਿਆ ਹੋਣਾ ਕਾਫੀ ਜਿਹੜੀਆਂ ਲਿਸਟਾਂ ਨੇ ਰਿਵਾਈਜ਼ ਹੋਈਆਂ ਨੇ, ਜਾਂ ਔਰਥੋ ਹੈਂਡੀਕੈਪਡ ਵਾਲੇ ਵੀ ਕੋਰਟਾਂ ਦੇ ਕੇਸਾਂ ਦੇ ਥਰੂ ਰਲ ਕੇ ਹੀ ਜਿਹੜਾ ਕੀ ਹੈ ਉਹਨਾਂ ਨੇ ਲਿਸਟ ਲਈ ਹੈ। ਤਾਂ ਇੱਕ ਵਾਰੀ ਫਿਰ ਜਿਹੜਾ ਪੇਚ ਹੈ ਜਿਹੜਾ ਫਸਿਆ ਹੋਇਆ ਉਹ ਸ਼ਿਫਟਿੰਗ ਨੂੰ ਲੈ ਕੇ ਫਸਿਆ ਹੋਇਆ। ਸ਼ਿਫਟਿੰਗ ਦੀ ਗੱਲ ਅੱਜ ਆਪਾਂ ਕਰਾਂਗੇ, ਸ਼ਿਫਟਿੰਗ ਦੇ ਕੇਸ ਬਾਰੇ ਗੱਲ ਕਰਾਂਗੇ। ਬੇਸ਼ੱਕ ਜਿਹੜਾ ਕੇਸ ਹੈ ਉਹ ਮਤਲਬ 5994 ਵਾਲੇ ਭਰਤੀ ਵੱਲੋਂ ਭਾਵੇਂ ਨਾ ਲਾਇਆ ਗਿਆ ਹੋਵੇ, ਭਾਵੇਂ ਲਾਇਆ ਗਿਆ ਹੋਵੇ, ਲੇਕਿਨ ਜਿਹੜਾ ਇਹ ਪਹਿਲਾਂ ਤੋਂ ਚੱਲਦਾ ਆ ਰਿਹਾ ਕੇਸ ਹੈ, 2023 ਦਾ ਕੇਸ ਹੈ, ਤੇ ਉਹਦੇ ਬਾਰੇ ਬਹੁਤ ਹੀ ਜ਼ਿਆਦਾ ਜਿਹੜੇ ਆਪਣੇ ਮਤਲਬ ਸਾਡੇ ਨੋਨ 'ਚ ਸੀਗੇ, ਮੇਰੇ ਜਾਣਕਾਰ, ਮੇਰੇ ਜਿੰਨੇ ਵੀ ਸਾਥੀ ਨੇ ਜਿਹੜੇ ਉਹ ਇਸ ਕੇਸ 'ਚ ਕੰਮ ਕਰ ਰਹੇ ਹੈ। ਤੇ ਮੈਨੂੰ ਜਾਣਕਾਰੀ ਦੇ ਮੁਤਾਬਿਕ ਜਿੱਥੋਂ ਤੱਕ ਪਤਾ ਲੱਗਿਆ, ਜਿਹੜੀ ਕੱਲ੍ਹ ਪਰਸੋਂ ਜਿਹੜੀ 3 ਤਰੀਕ ਨੂੰ, ਸੋਰੀ 3 ਤਰੀਕ ਨੂੰ ਕੱਲ੍ਹ ਹੀਅਰਿੰਗ ਹੋਈ ਹੈ, ਠੀਕ ਹੈ, ਉਹਦੇ ਬਾਰੇ ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਤੁਸੀਂ ਆਪਣੇ ਮਿੱਤਰਾਂ ਤੱਕ ਇਹ ਚੀਜ਼ ਨੂੰ ਸ਼ੇਅਰ ਕਰ ਦਿਓ। ਤਾਂ ਜ਼ਿਆਦਾ ਵੀਡੀਓ ਨੂੰ ਲੰਮੀ ਨਾ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਕਿ ਵੀ ਕੀ ਹੋਇਆ। ਮੇਨ ਗੱਲ ਇਹ ਹੈ ਵੀ ਕੀ ਹੋਇਆ 3 ਤਰੀਕ ਨੂੰ। ਸਾਥੀਓ ਦੇਖੋ, ਕੇਸ ਬਹੁਤ ਵੱਡਾ ਹੈ, ਇਹਦੇ ਨਾਲ ਇੱਕ ਭਰਤੀ ਅਟੈਚ ਨਹੀਂ ਹੈ। ਪਹਿਲੀ ਗੱਲ, ਜਿਹੜੀਆਂ ਭਰਤੀਆਂ ਨੇ ਉਹ ਤੁਸੀਂ ਦੇਖੋ, 3704 ਬੀਐਡ, 6635 ETT, ਠੀਕ ਹੈ, ਤੇ ਆਉਣ ਵਾਲੀਆਂ ਜਿੰਨੀਆਂ ਭਰਤੀਆਂ ਨੇ, ਚਾਹੇ ਉਹ ਲਾਇਬ੍ਰੇਰੀ ਦਾ ਹੋਣ, ਪਹਿਲੇ ਲਾਇਬ੍ਰੇਰੀ ਵਾਲੇ ਹੋਣ ਜਾਂ ਹੋਰ ਵੀ ਜਿਹੜੀ ਭਰਤੀਆਂ ਹੋਈਆਂ ਹੋਈਆਂ ਨੇ, ਤੁਹਾਨੂੰ ਵਿਖਾਵਾਂਗੇ ਸਾਥੀਓ।
ਕਿ ਇਹਦੇ ਵਿੱਚ ਕਿੰਨੀਆਂ CWP ਲੱਗੀਆਂ ਹੋਈਆਂ ਨੇ, ਠੀਕ ਹੈ। ਤੇ ਇਹ ਜਿਹੜੀਆਂ ਸਾਰੀਆਂ ਭਰਤੀਆਂ ਨੇ, ਇਹਦੇ ਨਾਲ ਕਨੈਕਟਡ ਨੇ। ਡਿਪਾਰਟਮੈਂਟ ਵੱਲੋਂ 3 ਤਰੀਕ ਨੂੰ ਜਿਹੜੇ ਵਕੀਲ ਪੇਸ਼ ਕੀਤੇ ਗਏ, ਲਗਭਗ 10 ਤੋਂ 11 ਦੇ ਕਰੀਬ ਪੇਸ਼ ਕੀਤੇ ਗਏ ਵਕੀਲ, ਠੀਕ ਹੈ। ਤੇ ਪਟੀਸ਼ਨਰ ਔਰ ਰਿਸਪੋਂਡੈਂਟਾਂ ਵੱਲੋਂ ਜਿਹੜੀ ਕੀ ਹੈ, ਉਹ ਵੀ ਕਾਫੀ ਵਕੀਲ ਪੇਸ਼ ਕੀਤੇ ਗਏ। ਜੱਦੋ ਜਹਿਦ ਕਾਫੀ ਜ਼ਿਆਦਾ ਬਹਿਸਬਾਜ਼ੀ ਤੋਂ ਬਾਅਦ, ਕਿਉਂਕਿ ਡਿਸੀਜਨ ਨਹੀਂ ਲੈ ਪਾਇਆ, ਜੱਜ ਸਾਹਿਬ ਨਹੀਂ ਲੈ ਪਾਏ, ਕਿਉਂਕਿ ਇਹ ਜਿਹੜੀ ਭਰਤੀ ਹੈ, ਇਹਦੇ ਨਾਲ ਇੱਕ ਬੰਦਾ ਨਹੀਂ ਹਿੱਲਣਾ, ਇਹਦੇ ਨਾਲ ਕਾਫੀ ਬੰਦੇ ਹਿੱਲਣ ਦੀ ਚਾਂਸ ਹੈ, ਉਮੀਦ ਹੈ, ਜਿਹਦੇ ਨਾਲ ਕੀ ਹੋਏਗਾ, ਡਿਪਾਰਟਮੈਂਟ ਬੁਖਲਾ ਜਾਏਗਾ, ਬੁਖਲਾ ਵੀ ਸਕਦਾ। ਤੇ ਆਉਣ ਵਾਲੀ ਭਰਤੀਆਂ ਵੀ ਇਹਦੇ 'ਤੇ ਡਿਪੈਂਡ ਜ਼ਰੂਰ ਕਰਨਗੀਆਂ, ਜਿਨ੍ਹਾਂ ਕਰਕੇ ਆਪਾਂ ਨੂੰ ਜਿਹੜੀਆਂ ETT 5994 ਦੀਆਂ 2364 ਦੀਆਂ ਲਿਸਟਾਂ ਵੇਖਣ ਨੂੰ ਨਹੀਂ ਮਿਲ ਰਹੀਆਂ। ਮੇਨ ਮੇਨ ਗੱਲ ਇਹ ਸੀਗੀ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਿਹੜੀ ਗੱਲ ਹੈ ਕਿ ਜਿਹੜੀ ਆ ਦੇਖੋ ਸਾਥੀਓ, ਮੈਂ ਤੁਹਾਨੂੰ ਥੋੜ੍ਹਾ ਜਿਹਾ ਵੱਡਾ ਕਰ ਦਿੰਦਾ। ਇਹ ਸੰਦੀਪ ਕੌਰ ਵਾਲੀ ਫਾਈਲ ਹੈ, ਇਹਦੇ ਬਾਰੇ ਵੀ ਗੱਲ ਕਰਾਂਗੇ, ਔਰ ਇਹ ਹੈ ਅੰਜਲੀ ਰਾਣੀ ਵਾਲੀ। ਸਾਥੀਓ, ਤੁਸੀਂ ਦੇਖੋ, ਅਸੀਂ ਜਿਹੜੇ ਪਟੀਸ਼ਨਰ ਸੀਗੇ, ਆ ਦੇਖੋ CWP ਜਿੰਨੀਆਂ ਤੁਸੀਂ ਦੇਖ ਰਹੇ ਹੋ CWP, ਇਹ CWP ਨੇ ਜਿਹੜੀਆਂ ਇਹ ਭਰਤੀ ਦੇ ਉੱਤੇ ਜਿਹੜੀਆਂ ਨੇ, ਅਲੱਗ-ਅਲੱਗ ਭਰਤੀ ਦੀਆਂ ਜਿਹੜੀਆਂ CWP ਨੇ ਲੱਗੀਆਂ ਹੋਈਆਂ ਨੇ, ਠੀਕ ਹੈ। ਤੁਸੀਂ ਇਹ ਜਿੰਨੇ ਵੀ CWP number ਦੇਖ ਰਹੇ ਹੋ ਨਾ, ਇਹ ਅਲੱਗ-ਅਲੱਗ ਕੇਸਾਂ ਦੇ ਥਰੂ ਨੇ, ਠੀਕ ਹੈ। ਔਰ ਇਹਦੇ ਉੱਪਰ ਜਿਹੜਾ ਕੀ ਹੈ, ਸਾਰਾ ਡਿਪੈਂਡ ਕਰਦਾ ਬਾਕੀ ਭਰਤੀਆਂ ਦਾ ਵੀ, ਆਉਣ ਵਾਲੀ ਭਰਤੀਆਂ ਦਾ ਵੀ, ਕਿਉਂਕਿ ਸ਼ਿਫਟਿੰਗ ਹੋਏਗੀ ਤਾਂ ਸਾਰੀਆਂ ਭਰਤੀਆਂ ਹਿੱਲਣਗੀਆਂ, ਜਿੰਨੀਆਂ ਵੀ ਇਹਨਾਂ ਦੇ CWP ਜਿਨ੍ਹਾਂ ਜਿਨ੍ਹਾਂ ਨੇ ਲਗਾਈਆਂ ਹੋਈਆਂ ਨੇ। ਤਾਂ ਕੀ ਹੋਇਆ, ਡਿਪਾਰਟਮੈਂਟ, ਰਿਸਪੋਂਡੈਂਟ ਔਰ ਜਿਹੜੀ ਜੱਜ ਸਾਹਿਬ ਦੇ ਵਿੱਚ ਜਿੰਨੀ ਵੀ ਬਹਿਸ ਹੋਈ, ਉਹਦੇ ਵਿੱਚ ਕੀ ਨਿਕਲ ਕੇ ਆਇਆ? ਨਿਕਲ ਕੇ ਇਹ ਆਇਆ ਕਿ ਜਿਹੜੀ ਇਹ ਜਿਸ ਬੈਂਚ ਕੋਲ ਇਹ ਕੇਸ ਹੈ, ਇਸ ਬੈਂਚ ਕੋਲ ਨਾ ਰੱਖ ਕੇ ਇਹਨੂੰ ਚੀਫ ਜਸਟਿਸ ਦੇ ਕਿਸੇ ਹੋਰ ਬੈਂਚ, ਚੀਫ ਜਸਟਿਸ ਦਾ ਜਿਹੜਾ ਕੀ ਹੈ, ਇਹਨਾਂ ਨੂੰ ਲੈਣਾ ਪਏਗਾ ਸਹਾਰਾ, ਜੋ ਕਿ ਚੀਫ ਜਸਟਿਸ ਹੀ ਇਸ ਚੀਜ਼ ਨੂੰ ਟੈਕਲ ਕਰਕੇ ਇਹਦੇ ਸਾਰੇ ਪੁਆਇੰਟਸ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਇਹ ਛੋਟਾ ਮੋਟਾ ਕੇਸ ਨਹੀਂ ਹੈ, ਇਹਦੇ ਨਾਲ ਬੜੇ ਜਣੇ ਦਾ ਰੋਜ਼ਗਾਰ ਖੁੱਸ ਵੀ ਸਕਦਾ ਤੇ ਬੜੇ ਜਣੇ ਦੇ ਘਰ ਦੇ ਵਿੱਚ ਰੋਜ਼ਗਾਰ ਆ ਵੀ ਸਕਦਾ। ਤਾਂ ਕੀ ਹੋਇਆ, ਜੱਜ ਸਾਹਿਬ ਨੇ ਆਰਡਰ ਕਰ ਦਿੱਤੇ ਆ, ਜਿਹੜੇ ਆਪਣੇ ਦੀਪੇਂਦਰ ਸਿੰਘ ਨਲਵਾ ਜੀ ਨੇ, ਉਹਨਾਂ ਨੇ ਆਰਡਰ ਕੀਤੇ ਹੈ ਕਿ ਵੀ ਦੇਖੋ, ਇਹ ਬਹੁਤ ਸ਼ਿਫਟਿੰਗ ਦਾ ਮਾਮਲਾ ਹੈ, ਇਹਦੇ ਵਿੱਚ ਮੈਂ ਜ਼ਿਆਦਾ ਕੁਛ ਨਾ ਕਰਦਾ ਹੋਇਆ, ਕਿਉਂਕਿ ਸੁਣਵਾਈਆਂ ਬਹੁਤ ਹੋ ਚੁੱਕੀਆਂ ਨੇ, ਇਹਦੇ ਨਾਲ ਮੈਂ ਇਸ ਚੀਜ਼ ਤੋਂ ਬਾਹਰ ਹਾਂ, ਮੇਰੇ ਫੈਸਲੇ ਮੈਂ ਕਿਸੇ ਹੋਰ ਬੈਂਚ 'ਤੇ ਇਸ ਨੂੰ ਰੱਖਣ ਲੱਗਿਆ ਔਰ ਚੀਫ ਜਸਟਿਸ ਦੇ ਹੁਕਮਾਂ ਦੇ ਅਕੋਰਡਿੰਗ ਜੋ ਵੀ ਫੈਸਲਾ ਆਏਗਾ ਦੂਜੇ ਬੈਂਚ 'ਤੇ, ਉਹ ਲਿਆ ਜਾਏਗਾ। ਮੇਨ ਗੱਲ ਸੀਗੀ ਆਹ। ਹੁਣ ਚੀਫ ਜਸਟਿਸ ਕੋਲ ਚਲਾ ਗਿਆ ਕੇਸ। ਚੀਫ ਜਸਟਿਸ ਕੋਲ ਜਾ ਕੇ ਜਿਹੜਾ ਕੀ ਹੈ, ਕੇਸ ਹੋਰ ਸਟਰੋਂਗ ਹੋ ਜਾਂਦਾ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਜਲਦੀ ਤੋਂ ਜਲਦੀ ਨਿਆਂ ਮਿਲਣ ਦੀ ਉਮੀਦ ਹੁੰਦੀ ਹੈ। ਔਰ ਤੁਸੀਂ ਦੇਖੋਗੇ ਸਾਥੀਓ, ਬਿਲਕੁਲ 10 ਦਿਨ ਦੇ ਅੰਦਰ ਅੰਦਰ ਤੁਹਾਨੂੰ ਇਹਦੀ ਤਰੀਕ ਵੀ ਵੇਖਣ ਨੂੰ ਮਿਲੇਗੀ, ਜਿਹੜੀ ਕਿ ਅਜੇ ਤੱਕ ਪੋਰਟਲ ਇਹਨਾਂ ਦੀ ਸਾਈਟ 'ਤੇ ਅਪਲੋਡ ਨਹੀਂ ਹੋਈ ਹੈ, ਤਰੀਕ ਅਪਡੇਟ ਨਹੀਂ ਹੋਈ ਹੈ ਨੈਕਸਟ ਹੀਅਰਿੰਗ ਤੇ ਆਪਾਂ ਨੂੰ ਬਹੁਤ ਜਲਦੀ ਵੇਖਣ ਨੂੰ ਮਿਲੇਗੀ।
ਤਾਂ ਸਾਥੀਓ, ਇਹ ਸੀਗਾ ਅੰਜਲੀ ਰਾਣੀ ਵਾਲੇ ਕੇਸ ਦੀ। ਅੰਜਲੀ ਰਾਣੀ ਦਾ ਜਿਹੜਾ ਕੇਸ ਹੈ, ਇਹ ਭਰਤੀਆਂ ਨੂੰ ਇੱਕ ਨਵੀਂ ਦਿਸ਼ਾ ਦੇ ਦੂਗਾ, ਭਰਤੀਆਂ ਆਉਣ ਵਾਲੀਆਂ ਨੂੰ ਵੀ ਨਵੀਂ ਦਿਸ਼ਾ ਦੇ ਦੂਗਾ, ਸ਼ਿਫਟਿੰਗ ਜੇਕਰ ਹੁੰਦੀ ਹੈ ਤਾਂ। ਦੇਖੋ ਸਾਥੀਓ, ਇਹਦੇ ਵਿੱਚ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਲੱਗੀਆਂ ਹੋਈਆਂ ਨੇ ਪਟੀਸ਼ਨਰਾਂ ਵੱਲੋਂ, ਤਾਂ ਪੂਰੀ ਪੂਰੀ ਸੰਭਾਵਨਾ ਹੈ, ਕਾਫੀ ਲੰਬਾ ਕੇਸ ਹੋ ਗਿਆ, ਕਿ ਚਾਂਸ ਹੈ ਹੱਕ ਵਿੱਚ ਆਉਣ ਦਾ। ਬਾਕੀ ਇਹਦੇ ਨਾਲ ਡਿਪਾਰਟਮੈਂਟ ਬਹੁਤ ਹਿੱਲਿਆ ਹਿਲਾਇਆ ਹੋਇਆ ਹੈ। ਡਿਪਾਰਟਮੈਂਟ ਨੇ ਆਪਣਾ ਪੂਰਾ ਜ਼ੋਰ ਲਗਾਇਆ ਸੀ, ਪਰ ਡਿਸੀਜਨ ਜਿਹੜਾ ਕਿ ਜੱਜ ਸਾਹਿਬ ਨਹੀਂ ਦੇ ਪਾਏ, ਕਿਉਂਕਿ ਉਹ ਬਹੁਤ ਸਾਰੇ ਕਾਰਨ ਹੁੰਦੇ ਆ। ਉਹਨਾਂ ਕਾਰਨਾਂ 'ਤੇ ਆਪਾਂ ਨਹੀਂ ਜਾਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਸਾਥੀਓ ਸੰਦੀਪ ਕੌਰ ਵਾਲੇ ਦੀ। ਸੰਦੀਪ ਕੌਰ ਵਾਲੇ ਵਿੱਚ ਕੀ ਸੀ? ਆਹ ਲਾਸਟ ਜਿਹੜਾ ਤੁਸੀਂ ਵੇਖ ਰਹੇ ਹੋ, 4 ਹਫ਼ਤਿਆਂ ਵਾਲੀ ਜਿਹੜੀ ਇੱਕ ਆਪਾਂ ਨੂੰ ਜੱਜਮੈਂਟ ਮਿਲੀ ਸੀ, 1 ਅਗਸਤ 2025 ਨੂੰ ਮਿਲੀ ਸੀਗੀ, ਅਤੇ ਅੱਜ ਤੁਸੀਂ ਲਗਾ ਲਿਓ ਵੀ 4 ਦਸੰਬਰ 2025 ਹੋ ਚੁੱਕੀ ਹੈ, ਅਤੇ ਇਹ 4 ਹਫ਼ਤੇ ਦੇਖ ਲਓ ਤੁਸੀਂ ਕਦੋਂ ਦੇ ਪੂਰੇ ਹੋਣੇ ਸੀ ਅਤੇ ਕਦੇ ਹੋ ਗਏ। ਇਸ ਕੇਸ ਵਿੱਚ ਕੀ ਹੈ ਕਿ ਇਸ ਕੇਸ ਦੇ ਵਿੱਚ ਇੱਕ ਤਾਂ ਸ਼ਿਫਟਿੰਗ ਵਾਲਾ ਮੁੱਦਾ ਰੱਖਿਆ ਵੀ ਕਰਨੀ ਹੈ, ਕਦੋਂ ਕਰਨੀ ਹੈ, ਕਦੋਂ ਨਹੀਂ ਕਰਨੀ ਗੀ, ਕਿਵੇਂ ਕਰਨੀ ਹੈ। ਉਹ ਸੋਰੀ, ਡੀ ਰਿਜ਼ਰਵ ਨੂੰ ਲੈ ਕੇ, ਸੋਰੀ, ਡੀ ਰਿਜ਼ਰਵ ਨੂੰ ਲੈ ਕੇ ਜਿਹੜਾ ਕੀ ਮੁੱਦਾ ਰੱਖਿਆ ਗਿਆ ਵੀ ਡਿਪਾਰਟਮੈਂਟ ਨੂੰ ਕਿਹਾ ਗਿਆ ਵੀ ਤੁਸੀਂ ਆਪਣਾ ਜਿਹੜਾ ਕੀ ਹੈ ਰੀਪ੍ਰਜੈਂਟੇਸ਼ਨ ਦੇ ਕੇ ਅਤੇ ਇਸ ਭਰਤੀ ਨੂੰ ਡੀ ਰਿਜ਼ਰਵ ਕਰੋ। ਇਹਦੀ ਵੀ ਅੱਜ ਜਿਹੜੀ ਕੀ ਸੁਣਵਾਈ ਹੋ ਚੁੱਕੀ ਹੈ, 4 ਦਸੰਬਰ ਅੱਜ ਸੁਣਵਾਈ ਸੀਗੀ, ਅਤੇ ਇਹਦੇ ਵਿੱਚ ਜਿਹੜਾ ਕੀ ਹੈ ਜੱਜ ਸਾਹਿਬ ਨੇ ਪੂਰਾ, ਜਿਹੜੀ ਸੁਦੀਪਤੀ ਜੀ ਸੀਗੇ, ਉਹਨਾਂ ਨੇ ਪੂਰਾ ਜਿਹੜਾ ਕੀ ਹੈ ਝਾੜ ਪਾਈ ਹੈ ਡਿਪਾਰਟਮੈਂਟ ਨੂੰ ਵੀ ਤੁਸੀਂ ਕੀ ਕਰਦੇ ਪਏ ਹੋ, ਤੁਹਾਨੂੰ 4 ਹਫ਼ਤਿਆਂ ਦਾ ਜਿਹੜਾ ਟਾਈਮ ਮਿਲਿਆ ਸੀਗਾ ਅਤੇ ਉਹਦੇ ਵਿੱਚ ਤੁਸੀਂ ਕੀ ਕੀਤਾ। ਤਾਂ ਇਹਨਾਂ ਨੂੰ ਇੱਕ ਹਫ਼ਤੇ ਦਾ ਜਿਹੜਾ ਟਾਈਮ ਦਿੱਤਾ ਗਿਆ ਹੋਰ, ਇਹਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸਪੀਕਿੰਗ ਆਰਡਰਸ ਜਿਹੜਾ ਕੀ ਹੈ ਜਾਰੀ ਕਰਨ ਦਾ ਅਤੇ ਬੈਕਲੋਗ ਨੂੰ ਪੂਰਾ ਕਰਨ ਦਾ ਬਾਰੇ ਤੁਸੀਂ ਵੀ ਆਪਣੀ ਇਸ ਵੈਬਸਾਈਟ 'ਤੇ ਅਪਲੋਡ ਕਰਨੇ ਆ ਅਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੀ ਹੈ ਸਕੂਲਾਂ ਵਿੱਚ ਭੇਜਿਆ ਜਾਵੇ। ਸੋ ਸਾਥੀਓ, ਬੈਕਲੋਗ ਨੂੰ ਲੈ ਕੇ ਹੀ ਸਾਰੇ ਕੇਸ ਅਤੇ ਸ਼ਿਫਟਿੰਗ ਨੂੰ ਲੈ ਕੇ ਹੀ ਸਾਰੇ ਕੇਸ ਚੱਲ ਰਹੇ ਨੇ, ਜਿਹਦੇ ਕਰਕੇ ਡਿਪਾਰਟਮੈਂਟ ਦੇ ਮਨਾਂ ਵਿੱਚ, ਦਿਲਾਂ ਵਿੱਚ ਕੀ ਹੜਬੜਾਹਟ ਹੈਗੀ ਹੈ ਸਾਰਿਆਂ ਦੇ ਵਿੱਚ ਵੀ ਭਰਤੀਆਂ ਨੂੰ ਪੂਰਾ ਕਿਵੇਂ ਕੀਤਾ ਜਾਵੇ। ਅਤੇ ਇਹਦੇ ਵਿੱਚ ਇੱਕ ਇਹ ਵੀ ਪੁਆਇੰਟ ਹੈਗਾ ਵੀ ਜਿਹੜੀ ਕੀ ਹੈ ਤੁਸੀਂ ਡੀ ਰਿਜ਼ਰਵ ਕਰਕੇ ਪਹਿਲੇ ਵੀ ਕਿੰਨੇ ਜਣਿਆਂ ਦਾ ਤੁਸੀਂ ਜਿਹੜਾ ਕਿ ਰੋਜ਼ਗਾਰ ਖੋ ਚੁੱਕੇ ਹੋ। ਠੀਕ ਹੈ, ਤੁਸੀਂ ਲੇਟ ਹੋ ਗਏ ਹੋ ਹੁਣ, ਅਤੇ ਲੇਟ ਹੋਣ ਦੇ ਨਾਲ ਕੀ ਹੈ, ਤੁਸੀਂ ਹੁਣ ਤਾਂ ਐਟਲੀਸਟ ਕਰੋ ਨਾ, ਸਪੀਕਿੰਗ ਆਰਡਰ ਤਾਂ ਜਾਰੀ ਕਰੋ ਵੀ ਕਿਵੇਂ ਕਰਨਾ, ਕਦੋਂ ਕਰਨਾ। ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਮੇ ਬੀ ਤੁਹਾਨੂੰ ਕੁਛ ਨਾ ਕੁਛ ਇਸ ਭਰਤੀ ਨੂੰ ਲੈ ਕੇ ਵੈਬਸਾਈਟ ਦੇ ਉੱਪਰ ਜ਼ਰੂਰ ਦਿਖੇ। ਅਤੇ ਬਾਕੀ ਵੀਰ ਭਾਨ ਵਾਲਾ ਕੇਸ ਜਿਹੜਾ ਕੀ ਹੈ ਨਾਲ ਕਨੈਕਟਿਡ ਹੈਗਾ ਆਪਣੇ ਆਹ ਵਾਲੇ ਕੇਸ ਦੇ, ਜਿਹੜਾ ਕੀ ਹੈ ਮੈਂ ਤੁਹਾਨੂੰ ਦੱਸ ਦਿੰਦਾ, ਆਹ ਜਿਹੜਾ ਆਪਣਾ ਅੰਜਲੀ ਰਾਣੀ ਵਾਲਾ ਕੇਸ ਹੈ, ਇਹਦੇ ਵਿੱਚ ਜਿਹੜੀ ਹੈ ਵੀਰ ਭਾਨ ਵਾਲੀ ਵੀ ਜਿਹੜੀ ਹੈ ਕਨੈਕਟਿਡ ਹੈ। ਇੱਥੇ ਨਹੀਂ ਲਿਖਿਆ ਹੋਇਆ ਸਾਥੀਓ, ਬਾਕੀ ਤੁਹਾਨੂੰ ਮੈਂ ਦਿਖਾ ਸਕਦਾ।
ਪਿਛਲੇ ਆਰਡਰ ਆਏ ਸੀਗੇ, ਆਰਡਰਾਂ ਦੇ ਵਿੱਚ ਹੈ ਉਹ ਆਰਡਰ ਮੇਰੇ ਕੋਲ ਹੁਣ ਨਹੀਂ ਹੈ, ਮੈਂ ਥੋੜ੍ਹੀ ਦੇਰ ਪਹਿਲਾਂ ਹੀ ਦੇਖੇ ਸੀਗੇ ਔਨਲਾਈਨ। ਅਤੇ ਕੋਈ ਨਹੀਂ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਪੂਰੀ ਵਿਸ਼ਵਾਸ ਨਾਲ ਕਹਿ ਰਿਹਾ ਵੀ ਉਹਦੇ ਵਿੱਚ ਜਿਹੜੀ ਕਿ ਕਨੈਕਟਡ ਹੈ, ਇਹਦੇ ਵਿੱਚ ਜਿਹੜੀ ਵੀਰਭਣ ਵਾਲੀ ਜਿਹੜੀ ਜੱਜਮੈਂਟ ਆਈ ਸੀਗੀ, ਉਸ ਚੀਜ਼ ਨੂੰ ਲੈ ਕੇ ਵੀ ਵਿੱਚ ਇਹਦੇ ਵਿੱਚ ਲਿਖਿਆ ਹੋਇਆ। ਸੋ ਸਾਥੀਓ, ਇਹਦੇ ਨਾਲ ਕੀ ਹੈ, ਸਾਰੀਆਂ ਭਰਤੀਆਂ ਹੀ ਕਨੈਕਟਡ ਨੇ, ਜਿਹਦੇ ਕਰਕੇ ਜਿਹੜਾ ਡਿਪਾਰਟਮੈਂਟ ਹੈ ਆਪਾਂ ਨੂੰ ਲਿਸਟਾਂ ਨਹੀਂ ਦੇ ਰਿਹਾ। ਸੋ ਦੇਖਣਾ ਹੋਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਇਸ ਭਰਤੀ 'ਤੇ ਕੁਛ ਨਾ ਕੁਛ ਦੇਖਣ ਨੂੰ ਜ਼ਰੂਰ ਮਿਲੇਗਾ ਔਰ ਜਲਦੀ ਹੀ ਦੇਖਣ ਨੂੰ ਮਿਲੇਗਾ। ਸਾਥੀਓ, ਇੱਕ ਗੱਲ ਹੈਗੀ ਹੈ ਵੀ ਜਦੋਂ ਡਿਪਾਰਟਮੈਂਟ ਨੇ ਜਾਂ ਸਰਕਾਰ ਨੇ, ਸੋਰੀ, ਡਿਪਾਰਟਮੈਂਟ ਤਾਂ ਛੱਡੋ, ਡਿਪਾਰਟਮੈਂਟ ਤਾਂ ਉਹਨਾਂ ਦੇ ਥੱਲੇ ਨੇ, ਜਦੋਂ ਸਰਕਾਰ ਨੇ ਕੁਛ ਕਰਨਾ ਹੋਇਆ ਤਾਂ ਦੇਖਿਓ ਇਹ ਸਾਰੇ ਕੇਸ ਐਂ ਖੇਡਦੇ ਜਾਣਗੇ ਮਿੰਟਾਂ ਦੇ ਵਿੱਚ। ਤੁਸੀਂ ਦੇਖ ਲਿਓ, ਜਦੋਂ ਸਰਕਾਰ ਨੇ ਕੁਛ ਕਰਨਾ ਹੋਇਆ, ਸਰਕਾਰ ਦਾ ਮਨ ਆ ਗਿਆ, ਉਹ 2 ਮਿੰਟ ਲਗਾਉਣਗੇ ਸਾਰਿਆਂ ਨੂੰ ਉਡਾਉਣ ਲੱਗਿਆ ਕੇਸਾਂ ਨੂੰ, ਅਤੇ ਆਪਣੇ ਜਿਹੜੀਆਂ ਭਰਤੀਆਂ 2 ਮਿੰਟਾਂ ਵਿੱਚ ਇਹਨਾਂ ਨੇ ਕੰਪਲੀਟ ਕਰ ਦੇਣੀਆਂ, ਰਾਤੋਂ ਰਾਤ ਕੰਪਲੀਟ ਕਰ ਦੇਣੀਆਂ। ਕਿਉਂਕਿ ਹੁਣ ਇਲੈਕਸ਼ਨਾਂ ਦਾ ਮਾਮਲਾ ਹੈ ਅਤੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਇਹਨਾਂ ਨੇ ਵਾਹੋ ਵਾਹੀ ਖੱਟਣੀ ਹੈ, ਉਹ ਇਹਨਾਂ ਭਰਤੀਆਂ ਤੋਂ ਹੀ ਖੱਟਣੀ ਹੈ ਵੀ ਅਸੀਂ ਕੋਰਟ ਵਿੱਚੋਂ ਕਢਾ ਕੇ ਲਿਆਂਦੀਆਂ ਭਰਤੀਆਂ, ਅਸੀਂ ਉਹ ਕਰਤਾ, ਐਂ ਕਰਤਾ, ਜਦ ਕਿ ਉਹ ਐਂ ਕਰਨ ਵਾਲਾ ਇਹਨਾਂ ਕੋਲ ਕੁਛ ਹੈ ਨਹੀਂ ਗਾ। ਸਿਰਫ ਇੱਕ ਵਿਚਾਰੇ ਜਿਹੜੇ ਬੇਰੁਜ਼ਗਾਰ ਹੈ, ਉਹੀ ਪੈਸਾ ਲਾ ਕੇ ਆਪਣੇ ਵਕੀਲਾਂ ਨੂੰ ਇਹਨਾਂ ਨੂੰ ਖੜ੍ਹੇ ਕਰ ਰਹੇ ਹੈ, ਜਿਹਦੇ ਨਾਲ ਕੀ ਹੈ ਉਹਨਾਂ ਦਾ ਇੱਕ ਤਾਂ ਭਰਤੀ ਜਿਹੜੀ ਕੀ ਹੈ ਨੌਕਰੀਆਂ ਦੀਆਂ ਜਿਹੜੀਆਂ ਸੈਲਰੀਆਂ ਨੇ ਉਹ ਡਿਪਾਰਟਮੈਂਟ ਖਾ ਰਿਹਾ, ਦੂਜਾ ਉਹ ਆਪਣੀ ਜੇਬ ਤੋਂ ਖਰਚਾ ਕਰਕੇ ਇੰਨਾ ਇੰਨਾ ਉਹ ਕੇਸਾਂ ਦਾ ਫੀਸ ਭਰ ਕੇ ਜਿਹੜਾ ਕੀ ਹੈ ਵਕੀਲਾਂ ਨੂੰ ਦੇ ਰਹੇ ਨੇ ਔਰ ਆਉਣ ਜਾਣ ਦਾ ਖਰਚਾ ਜਿਹੜਾ ਭਰ ਰਹੇ ਨੇ। ਤਾਂ ਦੇਖਿਓ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਦੇਖਣ ਨੂੰ ਮਿਲੇਗਾ ਭਰਤੀਆਂ 'ਤੇ। ਅਤੇ ਆਹ ਜਿਹੜੀ ਚੀਫ ਜਸਟਿਸ ਵਾਲੀ ਗੱਲ ਹੈ, ਇਹ ਬਿਲਕੁਲ ਸੱਚ ਹੈ, ਚੀਫ ਜਸਟਿਸ ਕੋਲ ਚਲਾ ਗਿਆ ਔਰ ਨਿਬੇੜਾ ਜਲਦੀ ਹੋਣ ਦੀ ਸੰਭਾਵਨਾ ਹੈਗੀ ਹੈ। ਅਤੇ ਜਿਹੜੇ ਵੀ ਔਡਰ ਆਉਣਗੇ, ਕਿਉਂਕਿ ਦੇਖੋ 2023 ਦਾ ਕੇਸ ਹੈ, ਆਰਗੂਮੈਂਟ ਸਾਰੇ ਹੋ ਚੁੱਕੇ ਹੈ, ਸਿਰਫ ਕੀ ਹੈ ਕਿ ਚੀਫ ਜਸਟਿਸ ਸਾਹਿਬ ਨੇ ਜਿਹੜਾ ਕਿ ਆਪਣਾ ਦੇਖਣਾ ਹੈ ਵੀ ਕੀ ਸਹੀ ਹੈ, ਤੱਥ ਵੇਖਣੇ ਕੀ ਗਲਤ ਹੈ, ਅਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਫੈਸਲਾ ਆਏਗਾ, ਉਹ ਫੈਸਲਾ ਜਿਹੜਾ ਕੀ ਹੈ ਸੁਣਾ ਦਿੱਤਾ ਜਾਏਗਾ। ਅਤੇ ਬਾਕੀ ਇਹੀ ਸੀ ਅੱਜ ਦੀ ਅਪਡੇਟ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਤੱਕ ਸਮਝ ਲੱਗੀ ਹੋਏਗੀ। ਮਿਲਾਂਗੇ ਨੈਕਸਟ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਰਾਹੀਂ ਪਹੁੰਚ ਸਕੇ। ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਅਤੇ ਆਪਣੇ ਜਿਹੜੇ ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ, ਔਰ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਇੱਕ ਚੰਗੀ ਖਬਰ ਨੂੰ ਲੈ ਕੇ, ਕੋਈ ਨਾ ਕੋਈ ਚੰਗੀ ਖਬਰ ਜਿਹੜਾ ਕੀ ਹੈ। ਤੁਸੀਂ ਵੀ ਅਰਦਾਸ ਕਰੋ ਔਰ ਜਿਹੜਾ ਕੀ ਸਾਥ ਦਿਓ ਯੂਨੀਅਨ ਦਾ ਵੀ, ਤਾਂ ਕਿ ਆਉਣ ਵਾਲੇ ਜਿਹੜਾ ਸਮਾਂ ਹੈ ਉਹ ਆਪਣੇ ਲਈ ਬਹੁਤ ਚੰਗਾ ਹੋਵੇ। ਧੰਨਵਾਦ ਸਾਥੀਓ, ਮਿਲ।